ਸਦਭਾਵਨਾ ਮਹੌਲ ਵਿੱਚ ਸੱਭ ਦੀ ਭਲਾਈ ਜੀ। Rachna...ਜਸਵੀਰ ਸ਼ਰਮਾ ਦੱਦਾਹੂਰ। ਪਿੜ ਨਾ ਬਣਾਵੇ ਕੋਈ ਖੇਤਾਂ ਵਿੱਚ ਅੱਜ ਕੱਲ੍ਹ, ਫਸਲ ਵੱਢ ਕੇ ਮਸ਼ੀਨਾਂ ਨਾਲ ਮੰਡੀਆਂ 'ਚ ਸੁੱਟਦੇ। ਹਰ ਇੱਕ ਫਸਲ ਨੂੰ ਇਹ ਵੱਢ ਸੁੱਟੇ ਮਿੰਟਾਂ 'ਚ, ਕੋਈ ਡਰੰਮਾਂ ਉੱਤੇ ਵੇਖੇ ਨਹੀਂ ਝੋਨਾ ਹੁਣ ਕੁੱਟਦੇ। ਕਣਕ ਤੇ ਝੋਨਾ ਫਸਲਾਂ ਪ੍ਰਧਾਨ ਨੇ ਪੰਜਾਬ ਵਿੱਚ, ਛੋਲੇ ਮੱਕੀ ਤੇ ਜਵਾਰ ਹੁਣ ਬੀਜਦਾ ਨਾ ਕਾਈ ਜੀ। ਬਦਲ ਗਏ ਜ਼ਮਾਨੇ ਤੇ ਆ ਗਿਆ ਮਸ਼ੀਨੀ ਯੁੱਗ, ਚਿੱਟੀ ਤੇ ਹਰੀ ਕ੍ਰਾਂਤੀ ਨੇ ਪੰਜਾਬ ਫੇਰੀ ਪਾਈ ਜੀ। ਸਣ ਬੀਜ ਛੱਪੜਾਂ 'ਚ ਦੱਬਣੀ ਹੀ ਭੁੱਲ ਗਏ ਸਾਰੇ, ਛੱਪੜਾਂ ਦੀ ਹੋਂਦ ਹੁਣ ਸਰਕਾਰ ਨੇ ਮੁਕਾਈ ਜੀ। ਇੱਕ ਗੱਲ ਚੁੱਭਦੀ ਹੈ ਵੀਰੋ, ਪਰ ਧਿਆਨ ਦਿਓ, ਜਾਨ ਦਿਨੋਂ ਦਿਨ ਸਰੀਰ ਉੱਤੇ ਕੱਪੜੇ ਘਟਾਈ ਜੀ। ਧੀਆਂ ਪੁੱਤ ਹੁਣ ਕਹਿਣਾ ਮੰਨਦੇ ਨਹੀਂ ਮਾਪਿਆਂ ਦਾ, ਲੱਗੇ ਤਰੱਕੀ ਦੇ ਜ਼ਮਾਨੇ ਗੱਲ ਇਹ ਸਿਖਾਈ ਜੀ। ਮੁੱਠ ਵਿੱਚ ਦੁਨੀਆ ਨੂੰ ਕਰ ਲਿਆ ਨੈੱਟ ਰਾਹੀਂ, ਇਹ ਹਰ ਪਾਸੇ ਪਈ ਹੋਈ ਹਾਲ ਤੇ ਦੁਹਾਈ ਜੀ। ਵੇਖੋ ਸਾਰੇ ਹੀ ਮੁਲਕ ਬੰਬ ਐਟਮੀ ਬਣਾਈ ਜਾਂਦੇ, ਇੱਕੋ ਨਾਲ ਹਰ ਪਾਸੇ ਹੀ ਮੱਚਣੀ ਤਬਾਹੀ ਜੀ। ਇੱਕ ਦੂਜੇ ਉੱਤੇ ਚੌਧਰ ਜਮਾਉਣੀ ਚਾਹੇ ਹਰ ਕੋਈ, ਦੁਨੀਆ 'ਚ ਦਿਸਦੀ ਹੈ ਹੁੰਦੀ ਨਾ ਸਮਾਈ ਜੀ। ਜਦੋਂ ਪੰਛੀ ਇਨਸਾਨ ਖਤਮ ਹੋ ਗਏ ਕਾਇਨਾਤ ਉੱਤੋਂ, ਦੱਸੋ ਤਰੱਕੀ ਫਿਰ ਕਿਹੜੇ ਕੰਮ ਆਈ ਜੀ। ਭਾਈਚਾਰਕ ਸਾਂਝਾਂ ਤੇ ਪਿਆਰ ਦੀ ਹੈ ਲੋੜ ਡਾਢੀ, ਖਰੀ ਗੱਲ ਦਿਲੋਂ ਕਹੀ ਝੂਠ ਨਹੀਂ ਰਾਈ ਜੀ। ਗੁਰੂਆਂ ਦੀ ਬਾਣੀ ਚੋਭਾਂ ਮਾਰ ਸਮਝਾਉਂਦੀ ਹੈ, ਪਿਆਰ ਨਾਲ ਬੰਦੇ ਜਿੱਤੀ ਜਾਣੀ ਹੈ ਖੁਦਾਈ ਜੀ। ਸਦਾ ਸ਼ਰਮਾ ਜੋ ਦੱਦਾਹੂਰ ਵਾਲਾ ਸੱਚ ਲਿਖਦਾ ਹੈ, ਸਦਾ ਸ਼ਰਮਾ ਜੋ ਦੱਦਾਹੂਰ ਵਾਲਾ ਸੱਚ ਲਿਖਦਾ ਹੈ, ਸਦਭਾਵਨਾ ਦੇ ਮਾਹੌਲ ਵਿੱਚ ਸੱਭ ਦੀ ਭਲਾਈ ਜੀ। ਸਦਭਾਵਨਾ ਦੇ ਮਾਹੌਲ ਵਿੱਚ ਸੱਭ ਦੀ ਭਲਾਈ ਜੀ।